ਹਿਮਾਚਲ ਦੇ ਡਿਪਟੀ ਮੁੱਖ ਮੰਤਰੀ ਮੁਕੇਸ਼ ਅਗਨੀਹੋਤਰੀ ਨੇ ਸ਼ੈਨਨ ਪ੍ਰੋਜੈਕਟ ਆ ਜਿਹੜਾ ਸਾਡਾ, ਨਾ ਕਾਂਗਰਸ, ਨਾ ਸਰਕਾਰ ਤੇ ਨਾ ਅਕਾਲੀ ਦਲ, ਸਾਰੇ ਜਾਣੇ ਗੂੰਗੇ ਹੋਏ ਬੈਠੇ ਆ। ਕੀ ਸ਼ਾਨਨ ਪ੍ਰੋਜੈਕਟ ਪੰਜਾਬ ਦਾ ਨਹੀਂ? ਉਹਦੀ ਲੀਜ਼ ਖਤਮ ਹੋ ਰਹੀ ਹੈ, ਪਰ ਹੈ ਤਾਂ ਹੱਕ ਪੰਜਾਬ ਦਾ। ਉਸ ਹੱਕ ਨੂੰ ਤਜਾਂਜਲੀ ਦੇ ਚੁੱਕੇ ਹੋ। ਰੋਜ਼ ਬੰਬਾਂ ਦੀਆਂ ਖਬਰਾਂ, ਉਹਨੇ ਇੰਨੇ ਬੰਬ ਦੱਸਤੇ, ਇੰਨੇ ਆਏ, ਇੰਨੇ ਗਏ, ਤੁਸੀਂ ਇਸ ਦੇ ਵਿੱਚ ਹੀ ਉਲਝ ਕੇ ਰਹਿ ਗਏ। ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ, ਜਿਹੜਾ ਇਹ ਪ੍ਰੋਜੈਕਟ ਹੈ ਪੰਜਾਬ ਦਾ ਹਿੱਸਾ ਸੀ, ਪੰਜਾਬ ਦਾ ਹਿੱਸਾ ਹੈ, ਪੰਜਾਬ ਦਾ ਹਿੱਸਾ ਰਹੂਗਾ। ਸਰਕਾਰ ਜੀ ਜਾਗੋ, ਕਾਂਗਰਸ ਪਾਰਟੀ ਜੀ, ਤੁਹਾਡੀ ਸਰਕਾਰ ਹੈ ਉੱਥੇ। ਪ੍ਰਤਾਪ ਬਾਜਵਾ ਜੀ ਤੁਹਾਨੂੰ ਮਿਲਣ ਆਉਂਦੇ ਨੇ ਮੁਕੇਸ਼ ਜੀ, ਉਹਨਾਂ ਨੂੰ ਕਹੋ, ਉਹਨਾਂ ਨੂੰ ਦੱਸਣਾ ਸੀ ਕਿ ਸ਼ਾਨਨ ਪ੍ਰੋਜੈਕਟ ਪੰਜਾਬ ਦਾ ਹਿੱਸਾ ਤੇ ਪੰਜਾਬ ਦਾ ਹੀ ਰਹੂਗਾ। ਪਰ ਤੁਸੀਂ ਸਾਰੇ ਜਾਣੇ ਗੂੰਗੇ ਬਣੇ ਬੈਠੇ ਹੋ। ਇਦੂੰ ਵੱਧ ਪੰਜਾਬ ਦੇ ਹਿੱਤਾਂ ਨੂੰ ਕੀ ਤਜਾਂਜਲੀ ਦੇ ਦੋਗੇ? ਆਪਦੇ ਨਿੱਜੀ ਹਿੱਤ ਛੱਡੋ, ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਮਸਲਿਆਂ ਦੀ ਗੱਲ ਕਰੋ। ਇਹ ਜਿਹੜੀ ਰੋਜ਼ ਫੁਕਰਿਆਂ ਵਾਲਾ ਸੀਨ ਤੁਹਾਡਾ ਚੱਲਦਾ ਪਿਆ, ਸ਼ਗੂਫੇਬਾਜ਼ੀਆਂ ਚੱਲੀ ਜਾਂਦੀਆਂ ਨੇ, ਉਹ ਸ਼ਗੂਫੇਬਾਜ਼ੀਆਂ ਬੰਦ ਕਰਕੇ ਪੰਜਾਬ ਬਾਰੇ ਸੋਚੋ। ਧੰਨਵਾਦ।